ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਮੈਨੂੰ ਕਮੈਂਟ ਕੀਤਾ, ਮੈਨੂੰ ਇੰਸਟਾ ਦੇ ਉੱਪਰ ਵੀ, ਮੈਨੂੰ WhatsApp ਦੇ ਉੱਪਰ ਵੀ, ਜੋ ਮੈਂ WhatsApp number share ਕੀਤਾ ਸੀਗਾ ਵੀਡੀਓਜ਼ ਦੇ ਵਿੱਚ ਕੱਪੜਿਆਂ ਦੇ ਰਿਗਾਰਡਿੰਗ ਕੀਤਾ ਹੋਇਆ ਕਿ ਜੋ ਵੀ ਸੂਟਸ ਵਗੈਰਾ ਦੇ ਆਰਡਰਸ ਹੈ ਉਸ ਨੰਬਰ ਦੇ ਉੱਪਰ ਲੱਗਦੇ ਆ, ਕਿ ਤੁਸੀਂ 15 ਅਗਸਤ ਤੇ ਕੋਈ ਵੀਡੀਓ ਨਹੀਂ ਪਾਈ ਔਰ ਕੱਲ ਰੱਖੜੀ ਸੀਗੀ, ਕਿ ਰੱਖੜੀ ਤੇ ਵੀ ਕੋਈ ਵੀਡੀਓ ਨਹੀਂ ਆਈ। ਸੋ ਸਭ ਤੋਂ ਪਹਿਲਾਂ ਮੈਂ ਜੇ ਆਪਣਾ ਰੀਅਲ ਓਪੀਨੀਅਨ ਦੱਸਾਂ, ਜਿੰਨੇ ਵੀ ਭੈਣ ਭਰਾ ਮੈਨੂੰ ਦੇਖਦੇ ਆ, ਜਿੰਨੇ ਕੁ ਮੈਨੂੰ ਦੇਖਦੇ ਆ, ਮੈਨੂੰ ਕੋਈ ਇਫੈਕਟ ਨਹੀਂ ਹੈ, ਨਾ ਹੀ ਮੈਨੂੰ ਕੋਈ ਮੇਰੀ ਡਿਮਾਂਡਸ ਹੈ ਕਿ ਮੈਨੂੰ ਲੱਖਾਂ ਵਿਊਜ਼ ਚਾਹੀਦੇ ਆ। ਜਿੰਨੇ ਵੀ ਦੇਖਦੇ ਨੇ, ਜਿੰਨਿਆਂ ਨੂੰ ਵੀ ਮੇਰੀ ਗੱਲ ਸਮਝ 'ਚ ਆਉਂਦੀ ਹੈ, ਮੇਰੇ ਲਈ ਇਨਫ ਹੈ, ਕਿਉਂਕਿ ਮੈਂ ਰੈਗੂਲਰ ਵੀਡੀਓਜ਼ ਵੀ ਨਹੀਂ ਪਾਉਂਦੀ ਹਾਂ। ਇਹ ਵੀ ਮੇਰਾ ਇੱਕ ਉਹ ਹੈ ਕਿ ਮੈਂ ਰੈਗੂਲਰ ਵੀਡੀਓਜ਼ ਨਹੀਂ ਪਾਉਂਦੀ ਹਾਂ। ਸੋ ਮੇਰੇ ਨਾਲ ਮੇਰੀ ਇੱਕ ਪੁਰਾਣੀ ਜੋ ਜੁੜੀ ਆਡੀਅੰਸ ਹੈ, ਉਹ ਵੀ ਕਈ ਵਾਰ ਮੇਰੀ ਵੀਡੀਓਜ਼ ਹੈ ਜਿਹੜੀ ਹਰ ਇੱਕ ਵੀਡੀਓ ਨਹੀਂ ਦੇਖ ਪਾਉਂਦੀ। ਸੋ ਗੱਲ ਕਰਾਂ ਕਿ ਮੈਨੂੰ ਪਹਿਲਾਂ ਵੀ ਮੈਂ ਇਹ ਵੀਡੀਓ ਦੇ ਵਿੱਚ ਗੱਲ ਕਰਦੀ ਹੁੰਦੀ ਹਾਂ ਕਿ ਮੈਨੂੰ ਦਿਖਾਵਾ ਪਸੰਦ ਨਹੀਂ ਹੈ। ਜੋ ਚੀਜ਼ ਮੈਂ ਅੰਦਰੋਂ ਫੀਲ ਹੀ ਨਹੀਂ ਕਰਦੀ ਹਾਂ, ਉਸ ਨੂੰ ਦਿਖਾਵੇ ਦੇ ਰੂਪ ਵਿੱਚ ਮੈਂ ਕਦੇ ਪੇਸ਼ ਨਹੀਂ ਕਰਦੀ ਹਾਂ। ਕਿ ਕੋਈ ਫੈਸਟੀਵਲ ਆਇਆ, ਉਸ ਨੂੰ ਮੈਂ ਵੱਧ ਚੜ੍ਹ ਕੇ ਸੈਲੀਬ੍ਰੇਟ ਕਰਦੀ ਹਾਂ। ਕੋਈ ਬਰਥਡੇ ਆ ਮੇਰੇ ਬੱਚੇ ਦਾ, ਮੈਂ ਵੱਧ ਚੜ੍ਹ ਕੇ ਸੈਲੀਬ੍ਰੇਟ ਕਰਦੀ ਹਾਂ, ਮੈਂ ਮਨਾਉਂਦੀ ਹਾਂ ਤੇ ਮੈਂ ਉਹਨੂੰ YouTube ਦੇ ਉੱਪਰ ਪੋਸਟ ਕਰਾਂ। ਸੋ ਮੈਨੂੰ ਨਹੀਂ ਹੈ ਇਹ ਸ਼ੌਂਕ, ਨਾ ਮੈਂ ਇੰਸਟਾ ਤੇ ਨਾ YT ਤੇ ਮੈਂ ਕਿਤੇ ਪੋਸਟ ਨਹੀਂ ਕਰਦੀ ਹਾਂ, ਨਾ ਹੀ ਮੈਂ ਪੋਸਟ ਕੀ ਕਰਾਂ, ਕਿਉਂਕਿ ਮੈਂ ਸੈਲੀਬ੍ਰੇਟ ਕਰਦੀ ਹੀ ਨਹੀਂ ਹਾਂ। ਮੇਰਾ ਨਾ ਖੁਦ ਦੇ ਬਰਥਡੇ ਵਿੱਚ ਇੰਟਰਸਟ ਹੈ ਔਰ ਮੇਰੇ ਬੱਚੇ ਵੀ ਆਪਣਾ ਬਰਥਡੇ ਹੈ ਜਿਹੜਾ ਉਹ ਬਿਲਕੁਲ ਵੀ ਸੈਲੀਬ੍ਰੇਟ ਕਰਨਾ ਪਸੰਦ ਨਹੀਂ ਕਰਦੇ ਆ। ਬਿਲਕੁਲ ਉਹ ਸਿੰਪਲ ਨਾਰਮਲ ਤਰੀਕੇ ਦੇ ਵਿੱਚ ਆਪਣਾ ਬਰਥਡੇ ਸੈਲੀਬ੍ਰੇਟ ਕਰਦੇ ਆ। ਜਿਵੇਂ ਅਸੀਂ ਕੁਝ ਖਾਣਾ ਬਣਾ ਲੈਂਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਦੇਗ ਬਣਾ ਲੈਂਦੇ ਆ, ਉੱਥੇ ਮਹਾਰਾਜ ਨੂੰ ਅਰਦਾਸ ਕਰਦੇ ਆ ਚੰਗੇ ਵਾਸਤੇ, ਤੇ ਉਸ ਤੋਂ ਬਾਅਦ ਜੀ ਅਸੀਂ ਜਿੰਨਾ ਕੁ ਪੋਸੀਬਲ ਹੋ ਸਕਦਾ ਹੈਗਾ ਵੀ ਜਿਹੜੇ ਨੀਡੀ ਪੀਪਲਸ ਹੁੰਦੇ ਆ, ਉਹਨਾਂ ਨੂੰ ਅਸੀਂ ਖਾਣਾ ਵਗੈਰਾ ਬਣਾ ਕੇ ਦੇ ਦਿੰਦੇ ਹਾਂ। ਉਹਦੇ ਵਿੱਚ ਮੈਂ ਕਦੇ ਮੈਨੂੰ ਲੋੜ ਨਹੀਂ ਪੈਂਦੀ ਕਿ ਮੈਂ ਰਿਕਾਰਡ ਕਰਾਂ ਔਰ ਇਸ ਤਰ੍ਹਾਂ ਕਰਾਂ। ਹਾਂ, ਅਗਰ ਲੱਗਦਾ ਤੁਹਾਨੂੰ ਉਹ ਚੀਜ਼ਾਂ ਕਿ ਇਨਸਪਾਇਰ ਕਰਦੀਆਂ ਕਿਸੇ ਦੂਸਰੇ ਨੂੰ ਵੀ ਕਿਸੇ ਹੋਰ ਦੀ ਹੈਲਪ ਕਰਨ ਲਈ, ਤਾਂ ਮੈਂ ਜ਼ਰੂਰ ਉਹ ਚੀਜ਼ਾਂ ਕੈਪਚਰ ਕਰਿਆ ਕਰੂੰਗੀ, ਸ਼ੇਅਰ ਕਰ ਦਿਆ ਕਰੂੰਗੀ ਤੁਹਾਡੇ ਸਾਰਿਆਂ ਦੇ ਨਾਲ। ਅੱਛਾ, ਗੱਲ ਕਰਦੇ ਹਾਂ ਜੀ ਕਿ ਮੈਂ 15 ਅਗਸਤ ਤੇ ਜਾਂ ਰੱਖੜੀ ਦੇ ਉੱਪਰ ਇਹ ਚੀਜ਼ਾਂ ਕਿਉਂ ਨਹੀਂ ਕੀਤੀਆਂ। ਦੇਖੋ, ਮੇਰਾ ਜਿਹੜਾ ਰੱਖੜੀ ਵਾਲਾ ਸਿਸਟਮ ਹੈ, ਦੇਖੋ ਬ੍ਰਦਰਜ਼ ਮੇਰੇ ਬਾਹਰ ਨੇ, ਸੋ ਡੈਫੀਨੇਟਲੀ ਪਤਾ ਕਿ ਮੈਂ ਰੱਖੜੀ ਵਾਲਾ ਜਿਹੜਾ ਸਿਸਟਮ ਹੈ ਉਹ ਕੋਰੀਅਰਸ ਵਗੈਰਾ ਇਹ ਸਾਰਾ ਕੁਝ ਹੋ ਜਾਂਦਾ ਹੈ ਨਾ, ਮੈਂ ਰੱਖੜੀ ਬੰਨਣ ਨਹੀਂ ਜਾਊਂਗੀ, ਇਹ ਮਾਮਾ ਜੀ ਦੇ ਬੇਟੇ ਆ। ਮੈਂ ਮਤਲਬ ਸਿੰਪਲ ਤਰੀਕੇ ਨਾਲ ਜੋ ਹੁੰਦਾ ਉਦੋਂ ਮੈਂ ਕੈਮਰੇ ਵੈਮਰੇ ਨਹੀਂ ਉਠਾਉਂਦੀ ਹਾਂ। ਸੋ ਬਸ ਜਿਵੇਂ ਮੇਰਾ ਜੋ ਫੈਮਿਲੀ ਦੇ ਵਿੱਚ ਜੋ ਮੇਰਾ ਸਮਾਂ ਹੁੰਦਾ ਹੈ, ਉਹ ਮੈਂ ਆਪਣੀ ਫੈਮਿਲੀ ਦੇ ਵਿੱਚ ਹੀ ਪੂਰੀ ਤਰ੍ਹਾਂ ਬਿਤਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਪਰ ਤੁਸੀਂ ਵੀ ਮੇਰੀ YouTube family ਹੋ, ਮੇਰਾ ਫਰਜ਼ ਬਣਦਾ ਕਿ ਮੈਂ ਕੁਝ ਚੀਜ਼ਾਂ ਅਗਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਹ ਸਾਰੀਆਂ ਪੋਸਟ ਕਰ ਦਿਆ ਕਰੂੰਗੀ ਕਿ ਮੈਂ ਪਰਸਨਲੀ ਆਪਣੇ ਜੋ ਫੈਸਟੀਵਲਸ ਵਗੈਰਾ ਜਿੰਨੇ ਕੁ ਸੈਲੀਬ੍ਰੇਟ ਕਰਦੀ ਹਾਂ। ਹੁਣ ਗੱਲ ਕਰ ਲੈਂਦੇ ਹਾਂ ਜੀ ਆਪਾਂ 15 ਅਗਸਤ ਦੇ ਉੱਪਰ ਅਗਰ ਕੋਈ ਵਿਸ਼ ਨਹੀਂ ਕੀਤਾ, ਤੁਸੀਂ ਕੋਈ ਵੀਡੀਓ ਨਹੀਂ ਪਾਉਂਦੇ, ਜਦੋਂ ਵੀ ਕੋਈ 15 ਅਗਸਤ, 26 ਜਨਵਰੀ ਕੁਛ ਵੀ ਆਉਂਦਾ ਤਾਂ ਤੁਸੀਂ ਉਹਨਾਂ ਦੇ ਉੱਪਰ ਕੋਈ ਪੋਸਟ ਨਹੀਂ ਪਾਉਂਦੇ ਹੋ।
ਤਾਂ ਮੈਂ ਤੁਹਾਨੂੰ ਹੀ ਪੁੱਛਣਾ ਚਾਹੁੰਦੀ ਹਾਂ, ਜਿਨ੍ਹਾਂ ਨੇ ਵੀ ਮੈਨੂੰ ਕਮੈਂਟ ਕਰਿਆ, ਮੈਸੇਜ ਕੀਤਾ, ਕਿ ਵਾਕਈ ਤੁਹਾਨੂੰ ਲੱਗਦਾ ਕਿ ਮੈਨੂੰ ਸੈਲੀਬ੍ਰੇਟ ਕਰਨ ਦੀ ਜਾਂ ਵਿਸ਼ ਕਰਨ ਦੀ ਜਾਂ ਪੋਸਟ ਪਾਉਣ ਦੀ ਲੋੜ ਹੈ? ਜਿਸ ਤਰ੍ਹਾਂ ਦੇ ਸਾਡੇ ਹਾਲਾਤ ਹੈ, ਕਿ ਲੱਗਦਾ ਕਿ ਆਪਾਂ ਆਜ਼ਾਦ ਹਿੰਦੁਸਤਾਨ ਦੇ ਵਿੱਚ ਰਹਿੰਦੇ ਹਾਂ, ਆਪਾਂ ਆਜ਼ਾਦ ਭਾਰਤ ਦੇ ਵਾਸੀ ਹਾਂ? ਕੁਛ ਨਹੀਂ ਹੈ। ਆਪਾਂ ਜੋ ਚੀਜ਼ ਫੀਲ ਹੀ ਨਹੀਂ ਹੁੰਦੀ ਸਾਨੂੰ, ਜੋ ਅਸੀਂ ਫਰੀਡਮ ਫੀਲ ਕਰਦੇ ਹੀ ਨਹੀਂ ਹੈ, ਉਸ ਨੂੰ ਅਸੀਂ ਦਿਖਾਵੇ ਦੇ ਤੌਰ ਦੇ ਵਿੱਚ ਕਿਉਂ ਸੈਲੀਬ੍ਰੇਟ ਕਰੀਏ, ਕਿਉਂ ਦਿਖਾਈਏ? ਸਭ ਨੂੰ ਪਤਾ ਹੈ ਜੀ, ਤੁਸੀਂ ਰੀਸੈਂਟ ਸੁਣਿਆ, ਮੇਰੀ ਵੀਡੀਓ ਦੇਖ ਰਹੇ ਸੀਗੇ ਤੁਸੀਂ, ਪਿੱਛੇ ਮੈਂ ਇੱਕ ਪਾਰਟ ਪਾਇਆ ਸੀ ਨਾਦੀਆ ਮੁਰਾਦ ਵਾਲਾ, ਬਗਦਾਦੀਆਂ ਦੇ ਚੁੰਗਲ 'ਚ ਫਸੀ ਸੀ ਕੁੜੀ। ਇੱਕ ਨਹੀਂ ਕੁੜੀ ਸੀ, 3000 ਕੁੜੀਆਂ ਸੀ ਇਰਾਕ ਦੀਆਂ, ਜਿਹੜੀਆਂ ਬਗਦਾਦੀਆਂ ਦੇ ISIS ਦੇ ਜਿਹੜੇ ਸੈਨਿਕ ਸੀ ਉਹਨਾਂ ਦੇ ਹੱਥੀਂ ਆਈਆਂ ਸੀ ਤੇ ਉਹਨਾਂ ਨੇ ਉਹਨਾਂ ਕੁੜੀਆਂ ਦੇ ਨਾਲ ਕੀ ਕੀ ਕੀਤਾ ਸੀਗਾ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂਗਾ। ਦਾ ਲਾਸਟ ਗਰਲ ਬੁੱਕ ਛਪੀ ਹੋਈ ਆ। ਜਦੋਂ ਵੀ ਤੁਹਾਨੂੰ ਕੋਈ ਟਾਈਮ ਮਿਲਦਾ ਨਾ, ਤੁਸੀਂ ਚੰਗੀ ਚੀਜ਼ ਤੇ ਇਨਵੈਸਟ ਕਰਨਾ, ਤੁਹਾਡੇ ਕੋਲੇ 2 ਰੁਪਈਏ ਆ, ਤੁਸੀਂ ਚਾਹੁੰਦੇ ਹੋ ਵੀ ਚੰਗੀ ਚੀਜ਼ ਤੇ ਇਨਵੈਸਟ ਕਰਨਾ, ਤੇ ਇਹੋ ਜਿਹੀਆਂ ਬੁੱਕਸ ਤੇ ਇਨਵੈਸਟ ਕਰਿਆ ਕਰੋ। ਤੁਸੀਂ ਦਾ ਲਾਸਟ ਗਰਲ ਬੁੱਕ ਲਿਆ ਕੇ ਜ਼ਰੂਰ ਪੜ੍ਹਿਓ, ਤੁਹਾਨੂੰ ਉਸ ਦੇ ਵਿੱਚ ਲੂੰ ਕੰਡੇ ਖੜੇ ਹੋ ਜਾਣਗੇ ਤੁਹਾਡੇ, ਮਤਲਬ ਤੁਸੀਂ ਨਾ ਅੰਦਰੋਂ ਝੰਜੋੜੇ ਜਾਓਗੇ। ਤੇ ਉਹੋ ਜਿਹਾ ਹੀ ਕਿੱਸਾ ਆਪਾਂ ਸੁਣਾ ਰਹੇ ਸੀਗੇ, ਸਟੋਰੀ ਹਜੇ ਕੰਪਲੀਟ ਨਹੀਂ ਹੋਈ ਸੀ, ਸੈਕੰਡ ਪਾਰਟ ਪੈਂਡਿੰਗ ਪਿਆ ਸੀਗਾ ਤੇ ਨਾਲ ਦੀ ਨਾਲ ਇੱਕ 15 ਅਗਸਤ ਤੋਂ ਪਹਿਲਾਂ ਹੀ ਇਹ ਘਟਨਾ ਵਾਪਰ ਜਾਂਦੀ ਹੈ ਕਲਕੱਤੇ ਦੇ ਵਿੱਚ, momita debnath ਦੀ ਘਟਨਾ, ਜਿਵੇਂ ਡਾਕਟਰ ਦੀ, ਲੇਡੀਜ਼ ਡਾਕਟਰ ਦੀ, ਜਿਸ ਦੇ ਨਾਲ ਬਹੁਤ ਬੇਰਹਿਮੀ ਨਾਲ ਰੇਪ ਹੋਇਆ ਤੇ ਉਸ ਦਾ ਕਤਲ ਹੋਇਆ। ਕਤਲ ਦੀ ਸਾਰੀ ਤੁਸੀਂ ਗੁੱਥੀ ਸੁਣ ਹੀ ਲਈ ਹੋਣੀ ਹੈ, ਜੋ ਵੀ ਉਹਨਾਂ ਨੇ ਐਕਸਪਲੇਨ ਕੀਤੀ ਹੈ, ਜੋ ਵੀ ਪੋਸਟਮਾਰਟਮ ਦੀਆਂ ਰਿਪੋਰਟਸ ਆਈਆਂ ਤੇ ਜੋ ਵੀ ਉੱਥੇ CBI ਜਾਂਚ ਦੀ ਰਿਪੋਰਟ ਕਹਿੰਦੀ ਹੈ, ਉਹ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਪਰ ਜਿਸ ਨੂੰ ਨਹੀਂ ਪਤਾ ਉਸ ਦੇ ਲਈ ਇੱਕ ਵਾਰੀ ਮੋਟਾ-ਮੋਟਾ ਦੱਸ ਦਿੰਦੇ ਜੀ। ਲੇਡੀਜ਼ ਡਾਕਟਰ 36 ਘੰਟੇ ਦੀ ਡਿਊਟੀ ਕਰਦੀ ਹੈ, ਕਰਕੇ ਉੱਥੇ ਸੈਮੀਨਾਰ ਦੇ ਵਿੱਚ ਹੀ ਆਪਣੇ 2-3 ਘੰਟੇ ਜਿਹੜੇ ਦੇਖਦੀ ਹੈ, ਉਹ ਫਾਈਨਲ ਮੈਚ ਦੇਖਦੀ ਹੈ। ਓਲੰਪਿਕ ਮੈਚ ਦੇਖਣ ਤੋਂ ਬਾਅਦ 2-3 ਘੰਟੇ ਜੋ ਬਚਦੇ ਆ ਸਵੇਰ ਦੇ, ਤਾਂ ਉੱਥੇ ਰੈਸਟ ਕਰਨਾ ਬਿਹਤਰ ਸਮਝਦੀ ਹੈ। ਉਹ ਸਮਝਦੀ ਹੈ ਕਿ ਉਹ ਲੇਡੀਜ਼ ਡਾਕਟਰ ਹੈ। ਅਸੀਂ ਬੱਚੀ ਨੂੰ ਨਾਅਰੇ ਲਾਉਂਦੇ ਹਾਂ, ਬੱਚੀ ਪੜ੍ਹਾਓ, ਬੱਚੀ ਬਚਾਓ। ਬੱਚੀ ਪੜ੍ਹਾ ਵੀ ਲਓਗੇ, ਬਚਾਓਗੇ ਕਿਵੇਂ? ਇਹ ਗੱਲ ਦੱਸੋ। ਹੁਣ ਤਾਂ ਇਹ ਵੀ ਸਵਾਲ ਨਹੀਂ ਉੱਠ ਰਿਹਾ ਕਿ ਛੋਟੇ ਕੱਪੜੇ ਪਾਏ ਸੀ, ਛੋਟੇ ਕੱਪੜੇ ਪਾ ਕੇ ਅਟਰੈਕਟ ਕਰਦੇ ਹੈਗੇ ਲੋਕਾਂ ਨੂੰ। ਹਾਦਸੇ ਦਾ ਕਾਰਨ, ਰੇਪ ਦਾ ਕਾਰਨ ਛੋਟੇ ਕੱਪੜੇ ਅਟਰੈਕਸ਼ਨ ਬਣਦਾ। ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ, ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਇਹ ਹਾਦਸਾ ਹੋ ਜਾਂਦਾ, ਉਹਨਾਂ ਨੇ ਕਿਹੜੇ ਛੋਟੇ ਕੱਪੜੇ ਪਾਏ ਹੁੰਦੇ ਆ? ਡਾਕਟਰਨੀ ਨੇ ਕਿਹੜੇ ਛੋਟੇ ਕੱਪੜੇ ਪਾਏ ਸੀ? ਸੋ ਹਵਸ ਤੇ ਹੈਵਾਨੀਅਤ ਜਿਹਦੇ ਅੰਦਰ ਭਰੀ ਹੋਈ ਹੈ, ਉਹ ਨਾ ਛੋਟੇ ਕੱਪੜੇ ਦੇਖਦਾ ਨਾ ਵੱਡੇ ਕੱਪੜੇ ਦੇਖਦਾ। ਉਸ ਦੇ ਅੰਦਰ ਜੋ ਹਵਸ ਹੈ ਉਸਦੇ ਦਿਮਾਗ ਦੇ ਵਿੱਚ ਆਪਣਾ ਕਬਜ਼ਾ ਕਰ ਚੁੱਕੀ ਹੁੰਦੀ ਹੈ, ਹੈਵਾਨ ਬਣ ਚੁੱਕਿਆ ਹੁੰਦਾ। ਤੇ ਉਹੋ ਜਿਹੇ ਬਗਦਾਦੀ ਅੱਜ ਵੀ ਸਾਡੇ ਸਮਾਜ ਵਿੱਚ ਪਾਏ ਜਾਂਦੇ। ਜਿੰਦਾ ਜਾਗਦੀ ਇਹ ਐਗਜ਼ਾਮਪਲ ਸੰਜੇ ਨਾਂ ਦਾ ਜਿਹੜਾ ਵਿਅਕਤੀ ਦੋਸ਼ੀ ਪਾਇਆ ਗਿਆ, ਤੁਸੀਂ ਸਾਰਿਆਂ ਨੇ ਵੇਖਿਆ ਸੁਣਿਆ, ਤੁਹਾਨੂੰ ਪਤਾ ਹੀ ਹੋਣਾ ਕਿ ਕਿਹੇ ਜਿਹੇ ਬਗਦਾਦੀ ਹੈ ਜਿਹੜੇ ਸਾਡੇ ਹਿੰਦੁਸਤਾਨ 'ਚ ਆਮ ਸ਼ਰੇਆਮ ਘੁੰਮਦੇ ਆ। ਐਡਾ ਵੱਡਾ ਕ੍ਰਾਈਮ ਕਰਨ ਤੋਂ ਬਾਅਦ ਪੁਲਿਸ ਦੀ ਬੈਠਕ ਦੇ ਵਿੱਚ ਜਾ ਕੇ ਸੌਂ ਜਾਂਦੇ ਆ। ਉਹਨਾਂ ਨੂੰ ਨਾ ਡਰ ਹੁੰਦਾ, ਨਾ ਖੌਫ ਹੁੰਦਾ, ਨਾ ਉਹ ਸਬੂਤ ਮਿਟਾਉਂਦੇ ਆ, ਨਾ ਕੁਛ ਨਹੀਂ ਕਰਦੇ, ਕਿਉਂਕਿ ਉਹ ਧੜੱਲੇ ਨਾਲ ਕ੍ਰਾਈਮ ਕਰਦੇ ਆ।
ਗਲੇ ਦੇ ਵਿੱਚ ਪਾਇਆ ਬਲੂਟੁੱਥ ਆਪਣਾ ਸਬੂਤ ਦੇ ਤੌਰ ਤੇ ਉਸ ਜਗ੍ਹਾ ਦੇ ਉੱਪਰ ਸੈਮੀਨਾਰ ਵਾਲੇ ਰੂਮ ਦੇ ਵਿੱਚ ਛੱਡ ਕੇ ਆ ਜਾਂਦਾ ਹੈਗਾ। ਤਾਂ ਇਸ ਤੋਂ ਵੱਡਾ ਕ੍ਰਾਈਮ, ਕ੍ਰਿਮੀਨਲ ਹੋਰ ਕੀ ਹੋ ਸਕਦਾ ਹੈ? ਕ੍ਰਾਈਮ ਤਾਂ ਵੱਡਾ ਹੈਗਾ ਹੀ ਹੈ। ਸੋ ਗੱਲ ਚੱਲ ਰਹੀ ਸੀਗੀ ਕਿ ਜਦੋਂ ਸਾਡੀਆਂ ਧੀਆਂ ਸੇਫ ਹੀ ਨਹੀਂ ਹੈ, ਅਸੀਂ ਬੱਚੀਆਂ ਪੜ੍ਹਾ ਵੀ ਲਵਾਂਗੇ, ਬੱਚੀਆਂ ਨੂੰ ਬਚਾਵਾਂਗੇ ਕਿਵੇਂ? ਹੁਣ ਟਾਈਮ ਆ ਗਿਆ ਕਿ ਬੱਚੀਆਂ ਬਚਾਓ, ਬੱਚੀਆਂ ਪੜ੍ਹਾਓ ਤੇ ਬੱਚੀਆਂ ਨੂੰ ਸ਼ਸਤਰਧਾਰੀ ਵੀ ਬਣਾਓ। ਬੱਚੀਆਂ ਸਿਰਫ ਪੜ੍ਹਾਉਣੀਆਂ ਤੇ ਬਚਾਉਣੀਆਂ ਹੀ ਨਹੀਂ, ਬੱਚੀਆਂ ਨੂੰ ਇਸ ਸਮਾਜ ਦਾ ਵਜੂਦ ਬਣਾਉਣ ਲਈ ਜਿੰਨੀਆਂ ਕੁੜੀਆਂ ਜ਼ਰੂਰੀ ਨੇ ਨਾ ਇਸ ਸਮਾਜ ਨੂੰ, ਸਾਡੀ ਦੁਨੀਆ ਨੂੰ ਅੱਗੇ ਲੈ ਕੇ ਜਾਣ ਲਈ, ਕਿਉਂਕਿ ਜਨਰੇਸ਼ਨਸ ਅੱਗੇ ਕੁੜੀਆਂ ਹੀ ਹੈ ਸਭ ਕੁਝ ਜੋ ਵੀ ਕਰ ਰਹੀਆਂ ਹੈਗੀਆਂ। ਅਗਲੀ ਪੀੜ੍ਹੀ ਨੂੰ ਜਨਮ ਦੇਣਾ ਵੀ ਇੱਕ ਔਰਤ ਦੇ ਹੱਥ ਹੈ। ਉਸ ਖੰਭੇ ਨੂੰ, ਉਸ ਸਤੰਭ ਨੂੰ ਮਜ਼ਬੂਤ ਕਰਨ ਲਈ ਸਾਨੂੰ ਸਾਡੀਆਂ ਕੁੜੀਆਂ ਨੂੰ ਖੁਦ ਨੂੰ ਜੂਡੋ, ਕਰਾਟੇ, ਇਹ ਸਾਰੀਆਂ ਚੀਜ਼ਾਂ ਵੀ ਸਿਖਾਉਣੀਆਂ ਚਾਹੀਦੀਆਂ, ਤਾਂ ਜੋ ਉਹ ਕਿਸੇ ਇਹੋ ਜਿਹੇ ਹੈਵਾਨ ਦੇ ਹੱਥ ਆ ਜਾਂਦੀਆਂ ਤਾਂ ਆਪਣੀ ਉਹ ਸੇਫਟੀ ਲਈ, ਆਪਣੀ ਸੁਰੱਖਿਆ ਦੇ ਲਈ ਉਹਦੇ ਕੋਲੇ ਕਮ ਸੇ ਕਮ ਇੰਨਾ ਕੁ ਬਲ ਹੋਵੇ ਵੀ ਉਹ ਸਾਹਮਣੇ ਵਾਲਿਆਂ ਦਾ ਮੁਕਾਬਲਾ ਕਰ ਸਕੇ। ਤੇ ਮੁਕਾਬਲਾ ਮੋਮਿਤਾ ਨੇ ਵੀ ਕੀਤਾ, ਉਹਦੇ ਵਿੱਚ ਉਹ ਜ਼ਖਮੀ ਹੋਈ, ਉਸ ਦੇ ਨਹੁੰ ਟੁੱਟ ਗਏ, ਫਟ ਗਏ, ਉਹਦੀ ਉਂਗਲ ਟੁੱਟ ਗਈ ਹੈ, ਉਹਦੇ ਸਰੀਰ ਦੇ ਵਿੱਚ ਉਸਦੀ ਇੰਟਰਨਲ ਜੋ ਬਾਡੀ ਡੈਮੇਜ ਹੈ, ਉਸਦੀ ਜੋ ਫਿਜ਼ੀਕਲ ਬਾਡੀ ਡੈਮੇਜ ਹੈ, ਜਿਹੜੇ ਉਸ ਦੇ ਹਾਲਾਤ ਹੈ, ਉਹ ਐਕਸਪਲੇਨ ਨਹੀਂ ਹੁੰਦੇ। ਕਿਉਂਕਿ ਅੱਜ ਵੀ ਮੈਂ ਰੀਸੈਂਟ ਹਸਪਤਾਲ ਗਈ, ਮੈਂ ਵਾਪਸ ਆਈ ਹਾਂ, ਉਹੀ ਸਟ੍ਰਾਈਕਾਂ ਵਗੈਰਾ, ਫਿਰ ਉੱਥੇ ਜਾ ਕੇ ਰੂੰ ਕੰਡੇ ਖੜੇ ਹੋ ਜਾਂਦੇ ਆ। ਸੋ ਬਈ ਸਾਡੇ ਤੋਂ ਨਹੀਂ ਦੇਖ ਹੁੰਦਾ, ਆਪਾਂ ਨਹੀਂ ਇਹ ਚੀਜ਼ਾਂ ਦੇਖ ਸਕਦੇ। ਮੈਂ ਬਹੁਤ ਸਟਰੋਂਗ ਹੈ, ਮੈਂ ਹਮੇਸ਼ਾ ਇਹਨਾਂ ਟੌਪਿਕਾਂ ਦੇ ਉੱਪਰ ਗੱਲ ਕਰਦੀ ਹਾਂ, ਪਰ ਮੈਥੋਂ ਇਹ ਚੀਜ਼ਾਂ ਨਹੀਂ ਸੁਣੀਆਂ ਜਾਂਦੀਆਂ। ਮੈਂ ਓਵਰ ਥਿੰਕਿੰਗ ਪਰਸਨ ਹੈ। ਮੈਂ ਜਦੋਂ ਵੀ ਇਹ ਹਾਦਸਾ ਜਾਂ ਚੀਜ਼ਾਂ ਸੋਚਦੀ ਹਾਂ, ਸੁਣਦੀ ਹਾਂ ਘਟਨਾਵਾਂ, ਮੇਰੀ ਨੀਂਦ ਹਰਾਮ ਹੋ ਜਾਂਦੀ ਹੈ। ਸੋ ਡਿਪੈਂਡ ਕਰਦਾ ਤੁਹਾਡਾ ਮੈਂਟਲੀ ਹੈਲਥ ਕਿਹੇ ਜਿਹੀ ਹੈ, ਤੁਸੀਂ ਕਿਹੇ ਜਿਹੇ ਇਨਸਾਨ ਹੋ। ਸੋ ਵੀ ਮੇਰੇ ਤੋਂ ਇਨ ਚੀਜ਼ਾਂ ਨਹੀਂ ਸੁਣੀਆਂ ਜਾਂਦੀਆਂ। ਉਸ ਕੁੜੀ ਦੇ ਨਾਲ ਸਾਡਾ ਚਾਹੇ ਦੂਰ ਦੂਰ ਤੱਕ ਕੋਈ ਰਿਸ਼ਤਾ, ਕੋਈ ਨਾਤਾ ਨਹੀਂ ਹੋਣਾ, ਪਰ ਸੋਚ ਕੇ ਦੇਖੋ, ਸਾਡੀਆਂ ਵੀ ਬੱਚੀਆਂ ਵੱਡੀਆਂ ਹੋ ਰਹੀਆਂ ਜਾਂ ਜਿਨ੍ਹਾਂ ਦੀਆਂ ਹੋ ਚੁੱਕੀਆਂ, ਕੱਲੀਆਂ ਸਕੂਲ ਜਾਂਦੀਆਂ, ਕਾਲਜ ਜਾਂਦੀਆਂ, ਬੱਚੀਆਂ ਪੜ੍ਹਦੀਆਂ, ਬੱਚੀਆਂ ਬਾਹਰ ਵੀ ਜਾਂਦੀਆਂ, ਬੱਚੀਆਂ ਕਿੰਨੀਆਂ ਕੁ ਸੁਰੱਖਿਅਤ ਹੈ? ਸੋਚ ਕੇ ਸਾਡੀ ਰੂਹ ਕੰਬ ਜਾਂਦੀ ਹੈ ਕਿ ਸਾਨੂੰ ਕੱਲ੍ਹ ਨੂੰ ਸਾਡੀਆਂ ਬੱਚੀਆਂ ਨੇ ਬਾਹਰ ਕਦਮ ਰੱਖਣਾ ਹੈ ਇਸ ਦੁਨੀਆ ਦੇ ਵਿੱਚ, ਉਹਨਾਂ ਨੇ ਆਪਣੀ ਕੈਰੀਅਰ ਸੈੱਟ ਕਰਨ ਲਈ ਬਾਹਰ ਜਾਣਾ ਵੀ ਜ਼ਰੂਰੀ ਹੈ। ਹੁਣ ਹਰ ਕੋਈ ਕਮਰੇ ਦੇ ਵਿੱਚ ਬੰਦ ਨਹੀਂ ਰਹਿ ਸਕਦਾ। ਸਾਡੇ ਟਾਈਮ ਜਾਂ ਸਾਡੇ ਮੰਮੀਆਂ ਦੇ ਟਾਈਮ ਨਹੀਂ ਹੈ ਕਿ ਬਸ ਕੁੜੀਆਂ ਨੂੰ ਅੰਦਰ ਰੱਖਿਆ ਔਰ ਵਿਆਹ ਕੇ ਤੋਰਤਾ। ਸਭ ਕੁਝ ਕਰਨਾ ਪੈਂਦਾ ਬੱਚੇ ਨੂੰ, ਆਪਣੀ ਲਾਈਫ, ਆਪਣੀ ਗੋਲ ਅਚੀਵ ਕਰਨ ਲਈ ਬਾਹਰ ਵੀ ਜਾਣਾ ਪੈਂਦਾ। ਜਦੋਂ ਡਾਕਟਰਨੀਆਂ ਪੜ੍ਹ ਲਿਖ ਕੇ ਡਾਕਟਰਨੀਆਂ ਸੇਫ ਨਹੀਂ, ਤਾਂ ਫਿਰ ਆਮ ਬੱਚਿਆਂ ਦੀ ਅਸੀਂ ਕੀ ਸੇਫਟੀ ਦੀ ਗੱਲ ਕਰ ਸਕਦੇ ਹਾਂ? ਤੇ ਪ੍ਰਸ਼ਾਸਨ ਤੋਂ ਤਾਂ ਅਸੀਂ ਉਮੀਦ ਕਰ ਹੀ ਨਹੀਂ ਸਕਦੇ ਹਾਂ। ਪ੍ਰਸ਼ਾਸਨ ਕੋਲ ਕੁਝ ਨਹੀਂ। ਪ੍ਰਸ਼ਾਸਨ ਦਾ ਤਾਂ ਫਾਇਦਾ ਹੈ ਕਿ ਜਦੋਂ ਹਰ ਚੀਜ਼ ਸਾਬਿਤ ਹੋ ਚੁੱਕੀ ਹੈ, ਸਾਬਿਤ ਕਰਨ ਲਈ ਪਿੱਛੇ ਕੁਝ ਨਹੀਂ ਬਚਿਆ, ਇਹੋ ਜਿਹੇ ਬੰਦੇ ਨੂੰ ਚੁਰਾਹੇ ਵਿੱਚ ਟੰਗ ਕੇ ਉਸ ਨੂੰ ਨੋਚ-ਨੋਚ ਕੇ ਖਤਮ ਕਰਨਾ ਚਾਹੀਦਾ।
ਕਾਨੂੰਨ ਇਹ ਹੋਣਾ ਚਾਹੀਦਾ ਤਾਂ ਜੋ ਉਸ ਭੀੜ ਦੇ ਵਿੱਚ 100 ਬੰਦੇ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਪਾਏ ਜਾਂਦੇ ਤਾਂ 100 ਬੰਦਿਆਂ ਦੀ ਅੰਦਰੋਂ ਰੂਹ ਕੰਬ ਜੇ ਕਿ ਸਾਨੂੰ ਵੀ ਇਸ ਤਰ੍ਹਾਂ ਫੜ ਕੇ ਸਾਨੂੰ ਇੱਕ ਇੱਕ ਅੰਗ ਪੋਟਾ ਪੋਟਾ ਕੱਟ ਕੇ ਸਾਨੂੰ ਲੀਰੋ ਲੀਰ ਕੀਤਾ ਜਾਊਗਾ। ਸੋ ਸਜ਼ਾ ਭਿਆਨਕ ਤੋਂ ਭਿਆਨਕ ਹੋਣੀ ਚਾਹੀਦੀ ਹੈ ਕਿ ਰੇਪਿਸਟ ਦੀ ਸਜ਼ਾ ਇੰਨੀ ਬੱਤਰ ਤੋਂ ਬੱਤਰ ਹੋਣੀ ਚਾਹੀਦੀ ਹੈ ਕਿ ਕਾਤਲ ਬਚ ਜਾਵੇ ਪਰ ਰੇਪਿਸਟ ਨਹੀਂ ਬਚਣਾ ਚਾਹੀਦਾ। ਕਿਉਂਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਬੁਰਾ ਭਲਾ ਬੜਾ ਕਹਿ ਰਹੇ ਹੈ ਕਿ ਕੁੜੀਆਂ ਬੜਾ ਕੁਝ ਕਰਦੀਆਂ, ਕੁੜੀਆਂ ਬਹੁਤ। ਜਦੋਂ ਤੁਹਾਨੂੰ ਪਤਾ ਹੈ ਕਿ ਗਲਤ ਕੁੜੀਆਂ ਹੈ ਤੁਹਾਡੇ ਲਈ ਅਵੇਲੇਬਲ ਹੈ, ਤਾਂ ਤੁਸੀਂ ਉਹਨਾਂ ਕੁੜੀਆਂ ਦੀ ਇੱਜ਼ਤਾਂ ਤੇ ਹੱਥ ਕਿਉਂ ਪਾਉਂਦੇ ਹੋ ਜੋ ਨਹੀਂ ਹੈ ਤੁਹਾਡੇ ਲਈ, ਜੋ ਤੁਹਾਨੂੰ ਮਨਾ ਕਰਦੀਆਂ, ਤੁਹਾਨੂੰ ਇਗਨੋਰ ਕਰਦੀਆਂ, ਤੁਹਾਨੂੰ ਪਸੰਦ ਨਹੀਂ ਕਰਦੀਆਂ, ਤਾਂ ਉਹਨਾਂ ਕੁੜੀਆਂ ਦੇ ਨਾਲ ਫਿਰ ਜ਼ੋਰ ਜ਼ਬਰਦਸਤੀ ਕਿਉਂ? ਤੁਹਾਡੇ ਮੂੰਹ ਮਾਰਨ ਲਈ ਬਹੁਤ ਸਾਰੀਆਂ ਕੁੜੀਆਂ ਹੋਣਗੀਆਂ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ ਕਿ ਹਾਂ ਸਾਡੇ ਲਈ ਅਵੇਲੇਬਲ ਨੇ ਜਾਂ ਸਾਡੇ ਲਈ ਜੋ ਵੀ ਕੋਠੇ ਮੁਜ਼ਰਾ ਜੋ ਵੀ ਬਣੇ ਹੁੰਦੇ ਆ, ਜਦੋਂ ਸਾਰੇ ਕੁਝ ਉਹ ਹੈ ਤਾਂ ਤੁਹਾਡੀ ਸੰਤੁਸ਼ਟੀ ਲਈ ਸਭ ਕੁਝ ਬਣਿਆ ਹੋਇਆ, ਤਾਂ ਫਿਰ ਤੁਸੀਂ ਉਹਨਾਂ ਧੀਆਂ ਦੀ ਇੱਜ਼ਤ ਦੇ ਉੱਤੇ ਹੱਥ ਕਿਉਂ ਪਾਉਂਦੇ ਹੋ ਜੋ ਤੁਹਾਡੇ ਲਈ ਨਹੀਂ ਹੈ, ਜੋ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੀ ਹੈ, ਤਾਂ ਕਿਉਂ ਜ਼ੋਰ ਜ਼ਬਰਦਸਤੀ? ਬਹੁਤ ਤਰ੍ਹਾਂ ਦੇ ਸਵਾਲ ਹੈ ਜਿਨ੍ਹਾਂ ਦੇ ਜਵਾਬ ਹੀ ਨਹੀਂ ਹੈ, ਕੋਈ ਜਵਾਬ ਨਹੀਂ ਹੈ। ਕਿਉਂਕਿ ਲੋਕ ਕਹਿ ਦਿੰਦੇ ਆ ਸਭ ਤੋਂ ਪਹਿਲਾਂ ਕ੍ਰਾਈਮ ਹੋਇਆ, ਪਹਿਲਾਂ ਦੇਖ ਲਓ ਕਿਹੜੇ ਧਰਮ ਨਾਲ ਬੰਦਾ ਸੀਗਾ ਰਿਲੇਟ ਕਰਦਾ, ਫਿਰ ਉਸ ਧਰਮ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿਓ। ਕਿਉਂ ਬਾਈ? ਹਰ ਧਰਮ ਵਿੱਚ ਮਾੜੇ ਬੰਦੇ ਪਏ ਆ, ਹਰ ਧਰਮ ਦੇ ਵਿੱਚ ਮਾੜੇ ਬੰਦੇ ਆ। ਸੋ ਧਰਮ ਮਾੜਾ ਨਹੀਂ ਹੈ, ਉਸ ਦੇ ਵਿੱਚ ਕਈ ਇਨਸਾਨ ਬੁਰੇ ਹੁੰਦੇ ਆ ਤੇ ਉਸ ਬੁਰੇ ਇਨਸਾਨਾਂ ਦਾ ਨਾ ਕੋਈ ਧਰਮ ਹੁੰਦਾ ਨਾ ਮਜ਼ਹਬ ਹੁੰਦਾ। ਖਾਸ ਕਰਕੇ ਰੇਪਿਸਟ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਭਾਵ ਨਹੀਂ ਹੁੰਦਾ ਉਸ ਦਾ। ਸੋ ਉਹਨੇ ਤਾਂ ਇਹ ਵੀ ਨਹੀਂ ਸੋਚਿਆ ਹੋਣਾ ਉਸ ਜ਼ਾਲਿਮ ਨੇ, ਸਿਰਫ ਕੁਕਰਮ ਕਰਿਆ, ਇਹ ਇੱਕ ਸਮਝ 'ਚ ਆ ਜਾਂਦਾ। ਪਰ ਜਿਸ ਤਰ੍ਹਾਂ ਉਸ ਕੁੜੀ ਦੀ ਫਿਜ਼ੀਕਲ ਡੈਮੇਜ ਹੋਇਆ ਉਸ ਦੀ ਗਿਣਾਇਆ ਨਹੀਂ ਜਾ ਸਕਦੀਆਂ। ਉਸ ਦੀ ਮੈਂ ਲਿਸਟ ਪੜ੍ਹੀ ਹੈ, 16 ਉਸ ਦੀ ਇੰਟਰਨਲ ਬਾਡੀ 'ਚ 16 ਜਿਵੇਂ ਮੇਜਰ ਪ੍ਰੋਬਲਮਸ, ਮੇਜਰ ਇੰਜਰੀ 16 ਨੋਟ ਕੀਤੀਆਂ ਹੋਈਆਂ। ਤਾਂ ਉਹਨਾਂ ਨੂੰ ਪੜ੍ਹ ਕੇ ਇਹ ਲੱਗਦਾ ਕਿ ਉਹ ਰਾਖਸ਼ਸ ਸੀ, ਉਹ ਹੈਵਾਨ ਸੀ ਤੇ ਉਸ ਹੈਵਾਨ ਦਾ ਜ਼ਿੰਦਾ ਰਹਿਣਾ ਕਿਹੜਾ ਕਾਨੂੰਨ ਹੈ ਜੋ ਇੰਨੇ ਦਿਨ ਉਸ ਨੂੰ ਰੱਖ ਰਿਹਾ, ਸਭ ਸਬੂਤ ਮਿਲ ਗਏ, ਸਭ ਚੀਜ਼ਾਂ ਹੋ ਗਈਆਂ, ਫਿਰ ਵੀ ਕਿਉਂ ਪਲੂਸਿਆ ਜਾ ਰਿਹਾ ਉਸ ਬੰਦੇ ਨੂੰ? ਸੋ ਸਮਝ ਤੋਂ ਬਾਹਰ ਨੇ ਜੀ ਇਹ ਚੀਜ਼ਾਂ। ਸੋ ਇਹੀ ਮੇਰਾ ਕਾਰਨ ਹੈ ਕਿ ਕੋਈ 15 ਅਗਸਤ, ਕੋਈ 26 ਜਨਵਰੀ ਕੁਛ ਨਹੀਂ ਹੈ, ਇਹ ਸਭ ਦਿਖਾਵਾ ਹੈ ਜੀ, ਸਭ ਚੀਜ਼ਾਂ ਬਕਵਾਸ ਨੇ। ਇਨਸਾਨ ਖੁਦ ਆਪਣੀ ਰੱਖਿਆ ਲਈ ਖੁਦ ਇਹਤਿਆਤ ਵਰਤੋ, ਆਪਣੀਆਂ ਜ਼ਿੰਮੇਵਾਰੀਆਂ ਖੁਦ ਸਮਝੋ, ਆਪਣੀਆਂ ਕੁੜੀਆਂ ਨੂੰ ਮਜ਼ਬੂਤ ਬਣਾਓ, ਸਟਰੋਂਗ ਬਣਾਓ, ਲੜਨਾ ਸਿਖਾਓ, ਫਾਈਟ ਕਰਨਾ ਸਿਖਾਓ, ਜਿੰਮ ਲਵਾਓ, ਆਪਣੀਆਂ ਕੁੜੀਆਂ ਦਾ ਸਟੈਮਿਨਾ ਇੰਨਾ ਬੂਸਟ ਕਰੋ ਕਿ ਕੱਲ੍ਹ ਨੂੰ ਕੋਈ ਵੀ ਬੰਦਾ ਉਸ ਦੇ ਉੱਪਰ ਝਪਟਦਾ ਹੈ ਤਾਂ ਉਹ ਸਾਹਮਣੇ ਮੂੰਹ ਤੋੜ ਜਵਾਬ ਮਿਲ ਸਕੇ ਉਸ ਨੂੰ। ਉਹ ਆਪਣੇ ਵੱਧ ਤੋਂ ਵੱਧ ਆਪਣੀ ਐਨਰਜੀ ਹੈ ਜਿਹੜੀ ਉਸ ਦੇ ਅੰਦਰ ਉਸ ਮੈਂ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਕਿਸੇ ਵੀ ਦੁਸ਼ਮਣ ਦੀ ਬੱਚੀ ਨਾਲ ਵੀ ਹੋਵੇ, ਪਰ ਇਹ ਸਮੇਂ ਲਈ ਤਿਆਰ ਰਹੋ। ਜਿਸ ਤਰ੍ਹਾਂ ਦਾ ਸਮਾਂ ਆ ਗਿਆ ਹੈ ਨਾ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ, ਬਗਦਾਦੀਆਂ ਤੋਂ ਘੱਟ ਨਹੀਂ ਹੈ ਸਾਡਾ ਸਮਾਜ। ਸਾਡੇ ਆਲੇ ਦੁਆਲੇ 'ਚ ਇਹੋ ਜਿਹੇ ਬਗਦਾਦੀ ਪਾਏ ਜਾਂਦੇ ਤੇ ਬਹੁਤ ਸਾਰੀਆਂ ਚੀਜ਼ਾਂ ਦੇ ਮੈਂ ਜੋ ਨਜ਼ਰੀਏ, ਆਪਣੇ ਨਜ਼ਰੀਏ ਦੇ ਨਾਲ ਗੱਲ ਕਰਾਂ, ਬਹੁਤ ਸਾਰੀਆਂ ਮੈਂ ਚੀਜ਼ਾਂ ਬਹੁਤ ਕਰੀਬ ਤੋਂ ਦੇਖੀਆਂ। ਬਹੁਤ ਸਾਰਿਆਂ ਨੂੰ ਇਹ ਮਜ਼ਾਕ ਹਜੇ ਵੀ ਲੱਗਦਾ ਹੋਣਾ। ਜਿਨ੍ਹਾਂ ਨੂੰ ਮਜ਼ਾਕ ਲੱਗਦਾ, ਖਬਰਾਂ ਸੁਣਿਆ ਕਰੋ, ਖਬਰਾਂ ਪੜ੍ਹਿਆ ਕਰੋ, ਜਿਨ੍ਹਾਂ ਦੇ ਵਿੱਚ ਲੱਖਾਂ ਲੋਕ ਜੁੜ ਕੇ ਮਸ਼ਾਲਾਂ ਜਲਾ ਰਹੇ ਨੇ, ਇਨਸਾਫ ਮੰਗ ਰਹੇ ਨੇ। ਇਹ ਝੂਠੀਆਂ ਨਹੀਂ ਹੈ ਜੋ ਇਹ ਖਬਰਾਂ ਤੁਸੀਂ ਸੁਣੋਗੇ। ਇਹ ਜੋ ਹੋ ਰਿਹਾ ਹੁਣ, ਇਹ ਵੀ ਕਹਿ ਦੋ ਤੁਸੀਂ ਵੀ ਇਹ ਵੀ ਇੱਕ ਗਲਤ ਹੈ, ਹਾਂ ਕੋਈ ਮੌਮਿਤਾ ਨਹੀਂ ਹੈ, ਕੋਈ ਉਹਦੇ ਨਾਲ ਰੇਪ ਨਹੀਂ ਹੋਇਆ, ਉਹ ਸੁਸਾਈਡ ਹੋਈ, ਕਹਿ ਦੋ। ਕਹਿਣ ਵਾਲਿਆਂ ਨੇ ਹੁਣ ਵੀ ਕਹਿ ਦੇਣਾ। ਪਰ ਜਿਸ ਦੇ ਨਾਲ ਘਟਨਾਕ੍ਰਮ ਹੁੰਦਾ, ਉਸ ਨੂੰ ਪਤਾ ਹੁੰਦਾ ਕਿ ਦੁਨੀਆ ਕਿਸ ਹੱਦ ਤੱਕ ਵਿਗੜ ਚੁੱਕੀ ਹੈ, ਕਿਸ ਹੱਦ ਤੱਕ ਕ੍ਰਾਈਮ ਕੀਤਾ ਜਾ ਸਕਦਾ। ਮੈਂ ਜਿੰਨੀ ਬਰੀਕ ਤੋਂ ਲੋਕਾਂ ਨੂੰ ਦੇਖਿਆ, ਬਰੀਕ ਤੋਂ ਜਾਣਿਆ, ਜ਼ਿਆਦਾ ਤੋਂ ਜ਼ਿਆਦਾ ਕੁਕਰਮ, ਮਾੜੇ ਕਰਮ, ਗੰਦੇ ਕਰਮ ਜਿਹੜੇ ਬੱਚਿਆਂ ਦੇ ਨਾਲ ਜਿਵੇਂ ਘਿਨੌਣੇ ਕਰਮ ਕੀਤੇ ਜਾਂਦੇ ਆ, ਆਪਣੇ ਰਿਸ਼ਤੇਦਾਰਾਂ ਵੱਲੋਂ ਕੀਤੇ ਜਾਂਦੇ, ਜਿਨ੍ਹਾਂ ਤੇ ਅਸੀਂ ਸਭ ਤੋਂ ਵੱਧ ਭਰੋਸਾ ਕਰਦੇ ਹਾਂ, ਮਾਮੇ, ਚਾਚੇ, ਤਾਏ, ਨਾਨੇ, ਫੁੱਫੜ, ਜੋ ਵੀ ਤੁਸੀਂ ਲਗਾ ਲਓ, ਜੋ ਵੀ। ਮੈਂ ਇਹ ਨਹੀਂ ਕਹੂੰਗੀ ਕਿ ਰਿਸ਼ਤਿਆਂ ਦੇ ਉੱਪਰ ਵਿਸ਼ਵਾਸ ਨਾ ਕਰੋ, ਪਰ ਆਪਣੀਆਂ ਬੱਚੀਆਂ ਨੂੰ ਲੈ ਕੇ ਬਿਲਕੁਲ ਵਿਸ਼ਵਾਸ ਨਾ ਕਰੋ, ਚਾਹੇ ਸੋਨੇ ਦਾ ਵੀ ਇਨਸਾਨ ਹੈ, ਚਾਹੇ ਤੁਸੀਂ ਜਾਣਦੇ ਹੋ ਕਿ 100% ਸਹੀ ਹੈ, ਪਰ ਆਪਣੀ ਬੱਚੀ ਦੇ ਮਾਮਲੇ ਵਿੱਚ ਬਿਲਕੁਲ ਭਰੋਸਾ ਨਹੀਂ ਕਿਸੇ ਤੇ ਕਰਨਾ, ਕਿਉਂਕਿ ਕਿਸੇ ਦੀ ਬੁੱਧੀ ਕਦੋਂ ਭ੍ਰਸ਼ਟ ਹੋ ਜਾਂਦੀ ਹੈ ਇਸ ਦਾ ਕੋਈ ਟਾਈਮ ਨਹੀਂ ਹੈ, ਕੋਈ ਇਸ ਦੀ ਕੋਈ ਪਹਿਲਾਂ ਤੋਂ ਸੂਚਨਾ ਨਹੀਂ ਹੁੰਦੀ। ਬੱਚੀ ਕਦੇ ਵੀ ਕਿਸੇ ਦੇ ਭਰੋਸੇ ਨਾ ਛੱਡੋ। ਸੋ ਵੱਧ ਤੋਂ ਵੱਧ ਆਪਣੀਆਂ ਬੱਚੀਆਂ ਦਾ ਧਿਆਨ ਰੱਖੋ ਤੇ ਬੱਚਿਆਂ ਨੂੰ ਮਜ਼ਬੂਤ ਬਣਾਓ। ਸੋ ਮੈਨੂੰ ਨਹੀਂ ਸਮਝ ਆ ਰਹੀ ਵੀ ਮੈਂ ਹੋਰ ਕੀ ਬੋਲਾਂ, ਕਿਉਂਕਿ ਮੈਂ ਅੱਜ ਫਿਰ ਹਸਪੀਟਲ ਦੇ ਵਿੱਚ ਉਹ ਨਾਅਰੇ, ਉਹ ਚੀਜ਼ਾਂ ਮੈਂ ਡਾਕਟਰਸ ਦੇਖੇ, ਇੰਨੇ ਮੇਲ ਡਾਕਟਰ ਦੇਖੇ ਜਿਨ੍ਹਾਂ ਨੇ ਔਰਤ ਦੇ ਸਨਮਾਨ ਲਈ ਬੋਰਡ ਉਠਾਏ ਹੋਏ ਸੀਗੇ। ਸੋ ਲੱਗ ਰਿਹਾ ਸੀਗਾ ਕਿ ਹਨਾ ਵੀ ਕਿੰਨੇ ਹੀ ਮਤਲਬ ਔਰਤ ਦੀ ਰਿਸਪੈਕਟ ਹੈ। ਇੱਕ ਪਾਸੇ ਇਹ ਦੇਖਿਆ ਜਾ ਰਿਹਾ ਸੀਗਾ ਵੀ ਕਿੰਨੇ ਚੰਗੇ ਮਰਦ ਹੈ ਇਹ, ਪਰ ਸਿਰਫ ਬੋਰਡ ਚੱਕਣ ਨਾਲ, ਬੋਰਡ ਦੇ ਉੱਪਰ ਲਿਖ ਕੇ ਔਰਤ ਦਾ ਸਨਮਾਨ ਕਰੋ, ਇਸ ਤਰ੍ਹਾਂ ਸ਼ੋਅ ਕਰਨ ਨਾਲ ਔਰਤ ਸੇਫ ਨਹੀਂ ਹੋਣ ਵਾਲੀ, ਔਰਤ ਸੇਫ ਨਹੀਂ ਹੋਣ ਵਾਲੀ। ਔਰਤ ਨੂੰ ਸੇਫ ਕਰਨਾ ਪਏਗਾ, ਔਰਤ ਨੂੰ ਸੇਫ ਖੁਦ ਹੋਣਾ ਪਊਗਾ। ਪਰ ਇਹਨਾਂ ਜਾਨਵਰਾਂ ਤੋਂ, ਜੰਗਲੀ ਜਾਨਵਰਾਂ ਤੋਂ ਬਚਣਾ ਅੱਜ ਦੇ ਟਾਈਮ ਵਿੱਚ ਬਹੁਤ ਜ਼ਿਆਦਾ ਡਿਫੀਕਲਟ ਹੋ ਚੁੱਕਿਆ। ਸੋ ਰੱਬ ਅੱਗੇ ਅਰਦਾਸ ਹੈ ਕਿ ਇਹੋ ਜਿਹੀ ਮੰਦਭਾਗੀ ਘਟਨਾ ਕਦੇ ਕਿਸੇ ਦੇ ਨਾਲ ਨਾ ਵਾਪਰੇ, ਕਿਉਂਕਿ ਮੌਤ ਐਕਸੈਪਟ ਕੀਤੀ ਜਾ ਸਕਦੀ ਹੈ, ਬਟ ਇੱਕ ਇਸ ਤਰ੍ਹਾਂ ਦੀ ਦਰਿੰਦਗੀ ਭਰੀ ਮੌਤ ਇਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ। ਸੋ I hope ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਵੀਡੀਓਜ਼ ਕਿਉਂ ਨਹੀਂ ਪਾਈਆਂ। ਸੋ ਮੈਨੂੰ ਕੋਈ ਰੱਖੜੀ ਵਿੱਚ ਵੀ ਜ਼ਿਆਦਾ ਇੰਟਰਸਟ ਨਹੀਂ ਸੀਗਾ ਇਸ ਵਾਰ। ਮੈਂ ਇਸ ਤਰ੍ਹਾਂ ਦੀਆਂ ਖਬਰਾਂ ਸੁਣ ਕੇ ਮੈਨੂੰ ਬਾਰ-ਬਾਰ ਆਪਣੀ ਬੱਚੀ ਜਾਂ ਹੋਰ ਕੋਈ ਛੋਟੀਆਂ ਬੱਚੀਆਂ ਦੇ ਚਿਹਰੇ ਆ ਜਿਹੜੇ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਘੁੰਮਦੇ ਆ, ਕਿਉਂਕਿ ਕੱਲ੍ਹ ਨੂੰ ਹੁਣ ਸਾਡੇ ਬੱਚੇ ਵੱਡੇ ਹੋ ਰਹੇ ਆ, ਕੱਲ੍ਹ ਨੂੰ ਉਹ ਵੀ ਬਾਹਰ ਨਿਕਲਣਗੇ। ਸੋ ਜ਼ਾਹਿਰ ਜਿਹੀ ਗੱਲ ਹੈ ਵੀ ਸਾਨੂੰ ਚਿੰਤਾ ਵੀ ਹੈ ਇਸ ਚੀਜ਼ ਦੀ। ਪ੍ਰਸ਼ਾਸਨ ਤੋਂ ਕੋਈ ਸੋਲਿਡ ਜਾਂ ਕੋਈ ਫੈਸਲਾ ਨਹੀਂ ਆਇਆ, ਕੋਈ ਸੋਲਿਡ ਜਾਂ ਐਕਸ਼ਨ ਨਹੀਂ ਲਿਆ ਗਿਆ, ਉਸ ਚੀਜ਼ ਨੂੰ ਵੀ ਲੈ ਕੇ ਸਾਨੂੰ ਚਿੰਤਾ ਹੋ ਰਹੀ ਹੈ।
ਕਿ ਕੱਲ੍ਹ ਨੂੰ ਸਾਡੇ ਬੱਚੇ ਵੀ ਬਾਹਰ ਨਿਕਲਣਗੇ ਤਾਂ ਅਸੀਂ ਸੇਫ ਹਾਂ ਜਾਂ ਨਹੀਂ ਹਾਂ। ਇਹ ਚੀਜ਼ਾਂ ਬਹੁਤ ਸਾਰੀਆਂ ਹੈ, ਜੇ ਆਪਾਂ ਸੋਚੀਏ ਤਾਂ ਇਸ ਨੂੰ ਕਹਿਣ ਨੂੰ ਓਵਰ ਥਿੰਕਿੰਗ ਹੈ, ਬਟ ਜੇ ਆਪਾਂ ਸੋਚੀਏ ਤਾਂ ਬਹੁਤ ਗੰਭੀਰ ਮੁੱਦੇ ਨੇ ਇਹ, ਬਹੁਤ ਜ਼ਿਆਦਾ ਜ਼ਰੂਰੀ ਗੱਲਾਂ ਨੇ ਜਿਹੜੀਆਂ ਸਾਨੂੰ ਸੋਚਣੀਆਂ ਚਾਹੀਦੀਆਂ। ਸੋ ਇਹੀ ਕਾਰਨ ਸੀਗਾ ਕਿ ਮੈਂ ਕਦੇ ਕੋਈ ਪੋਸਟ ਨਹੀਂ ਪਾਈ ਕਦੇ ਕੋਈ, ਕਿਉਂਕਿ ਮੈਨੂੰ ਖੁਦ ਨੂੰ ਫੀਲ ਨਹੀਂ ਹੁੰਦਾ ਕਿ ਅਸੀਂ ਸੁਤੰਤਰ ਹਾਂ, ਅਸੀਂ ਆਜ਼ਾਦ ਹਾਂ, ਕਿਉਂਕਿ ਅਸੀਂ ਮਾਨਸਿਕ ਗੁਲਾਮ ਹੈ। ਲੋਕ ਜਿੰਨਾ ਚਿਰ ਦਿਮਾਗੀ ਰੂਪ 'ਚ ਗੁਲਾਮ ਨੇ, ਸੋਚਾਂ ਤੋਂ ਗੁਲਾਮ ਨੇ, ਮਾੜੇ ਖਿਆਲਾਂ 'ਚ, ਮਾੜੀਆਂ ਧਾਰਨਾਵਾਂ ਤੇ ਮਾੜੀਆਂ ਸੋਚਾਂ ਦੇ ਵਿੱਚ ਗੁਲਾਮ ਨੇ, ਜੋ ਔਰਤਾਂ ਦੇ ਉੱਪਰ, ਕੁੜੀਆਂ ਦੇ ਉੱਪਰ ਮਾੜੀਆਂ ਸੋਚਾਂ ਲਾਗੂ ਕਰਦੇ ਨੇ, ਓਨਾ ਚਿਰ ਕੋਈ ਭਾਰਤ ਆਜ਼ਾਦ ਨਹੀਂ, ਕੁਛ ਨਹੀਂ ਹੈ ਜੀ, ਸਿਰਫ ਨਾਮ ਦਾ ਭਾਰਤ ਹੈ। ਇਸ ਨੂੰ ਖੋਖਲਾ ਕਰ ਦਿੱਤਾ ਇਹਨਾਂ ਗੰਦੇ ਨਾਲੀ ਦੇ ਕੀੜਿਆਂ ਨੇ। ਤੇ ਚਲੋ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।